ਅੱਜ ਅਸੀਂ ਵਾਰਡ ਨੰਬਰ ਇਕਾਨਵੇਂ ਤੋਂ ਵਿਵੇਕ ਨਗਰ 'ਚ ਡੋਰ ਟੂ ਡੋਰ ਕਰ ਰਹੇ ਹਾਂ। ਸਾਨੂੰ ਬਹੁਤ ਸਪੋਰਟ ਔਰ ਬਹੁਤ ਪਿਆਰ ਸਾਰੇ ਦਾ ਮਿਲ ਰਿਹਾ ਹੈ। ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ। ਜੈ ਸ਼੍ਰੀ ਰਾਮ।
ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਇਸ ਮੰਡਲ ਦਾ ਪ੍ਰਧਾਨ ਬੀਜੇਪੀ ਤੋਂ ਸਚਿਨ ਗੁਪਤਾ ਤੇ ਅੱਜ ਅਸੀਂ ਵਾਰਡ ਨੰਬਰ ਇਕਾਨਵੇਂ ਵਿੱਚ ਭੈਣ ਮੁਮਤਾਜ਼ ਸੈਣੀ ਜੀ ਦੀ ਕੰਪੇਨ ਕਰ ਰਹੇ ਹਾਂ ਤੇ ਬਹੁਤ ਹੀ ਵੱਡਾ ਹੁੰਗਾਰਾ ਮਿਲ ਰਿਹਾ, ਬਹੁਤ ਹੀ ਪਿਆਰ ਮਿਲ ਰਿਹਾ। ਬਹੁਤ ਹੀ ਮਿਹਨਤੀ ਵਰਕਰ ਹੈ ਇਹ। ਇਹ ਆਪ ਵੀ, ਇਹਨਾਂ ਦਾ ਬੇਟਾ ਵੀ, ਇਹਨਾਂ ਦੇ ਹਸਬੈਂਡ ਵੀ ਬਹੁਤ ਬਹੁਤ ਜ਼ਿਆਦਾ ਮਿਹਨਤੀ ਸੀਗੇ। ਸਾਡੇ ਬੂਥ ਵੀ ਸੰਭਾਲਦੇ ਸੀ, ਸਾਰਾ ਕੁਝ ਕਰਦੇ ਸੀਗੇ ਤੇ ਇਹਨਾਂ ਦੇ ਪਰਮਾਤਮਾ ਦੀ ਕਿਰਪਾ ਹੋਈ ਹੈ, ਬੀਜੇਪੀ ਨੇ ਇਹਨਾਂ ਨੂੰ ਟਿਕਟ ਦਿੱਤੀ ਇਹਨਾਂ ਦੀ ਮਿਹਨਤ ਦੇਖਦੇ ਹੋਏ ਤੇ ਜ਼ਰੂਰ ਜਿੱਤਣਗੇ। ਇਹਨਾਂ ਦਾ ਹਰ ਪਾਸੇ ਪੂਰਾ ਸਵਾਗਤ ਹੋ ਰਿਹਾ, ਪੂਰਾ ਇਹਨਾਂ ਦਾ ਮਾਨ ਸਨਮਾਨ ਹੋ ਰਿਹਾ ਹੈ ਤੇ ਇਹਨਾਂ ਦੀ ਮਤਲਬ ਕੰਮ ਨੂੰ ਦੇਖਦੇ ਹੋਏ ਅਸੀਂ ਸਾਰੇ ਇਹਨਾਂ ਦੇ ਨਾਲ ਆ। ਦੇਖੋ ਕਿੰਨੀ ਵਾਰਡ ਦੀ ਜਨਤਾ ਇਹਨਾਂ ਦੇ ਨਾਲ ਹੈਗੀ ਹੈ ਪੂਰੀ। ਇਹਨਾਂ ਦੇ ਮਤਲਬ ਸਮਝ ਲਓ ਆ ਵਾਰਡ ਵਾਲਿਆਂ ਨੇ ਆਪ ਸੰਭਾਲੀ ਹੈ ਕਮਾਨ ਇਹਨਾਂ ਦੀ ਵਾਰਡ ਦੀ। ਜੈ ਸ਼੍ਰੀ ਰਾਮ ਜੀ।
ਭਾਰਤ ਮਾਤਾ ਕੀ ਜੈ। ਦੋਸਤੋ, ਮੇਰੇ ਸਾਰੇ ਵੱਡੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ, ਮੇਰੇ ਸਾਰੇ ਅੰਕਲ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਟਿਕਟ ਮਿਲੇ ਨੂੰ ਸਾਨੂੰ ਸਾਡੇ ਪਰਿਵਾਰ ਨੂੰ ਤਿੰਨ ਤੋਂ ਚਾਰ ਦਿਨ ਹੋਏ ਆ। ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀਗਾ ਕਿ ਸਾਡੇ ਨਾਲ ਜਿਹੜੀ ਇੰਨੀ ਸਪੋਰਟ ਹੈਗੀ, ਲੋਕਾਂ ਦਾ ਇੰਨਾ ਪਿਆਰ ਹੈਗਾ। ਮੇਰਾ ਮਨ ਨੂੰ ਕਈ ਵਾਰੀ ਮੈਂ ਮੇਰਾ ਮਨ ਭਰ ਜਾਂਦਾ ਹੈ ਕਿ ਯਾਰ, ਲੋਕੀ ਸਾਨੂੰ ਇੰਨਾ ਪਿਆਰ ਕਰਦੇ ਆ। ਇਹ ਟਿਕਟ ਮਿਲਣ ਤੋਂ ਬਾਅਦ ਜਿਹੜਾ ਲੋਕਾਂ ਦਾ ਪਿਆਰ ਸਾਨੂੰ ਮਿਲ ਰਿਹਾ, ਅੱਜ ਅਸੀਂ ਵਿਵੇਕ ਨਗਰ ਦੀ ਗਲੀਆਂ ਦੇ ਵਿੱਚ ਜਿਹੜਾ ਬੂਥ ਸਾਨੂੰ ਅ, ਸਾਡੇ ਵਾਰਡ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ, ਐਡ ਔਨ ਕੀਤਾ ਸਰਕਾਰ ਨੇ, ਤੇ ਇਹਨਾਂ ਦੇ ਜਿਹੜੇ ਲੋਕਲ ਜਿਹੜੇ ਉਹ ਬਹੁਤ ਸਾਨੂੰ ਇੱਥੇ ਪਿਆਰ ਮਿਲ ਰਿਹਾ। ਸਾਨੂੰ ਜਿਹੜੇ ਸਾਡੇ ਆਂਟੀ ਆ, ਦੇਖੋ ਤੁਸੀਂ ਕੈਮਰਾ ਘੁਮਾ ਕੇ ਦੇਖੋ ਕਿ ਕਿੰਨਾ ਵਧੀਆ ਹੁੰਗਾਰਾ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਇਕਾਨਵੇਂ ਨੰਬਰ ਵਾਰਡ ਤੋਂ ਮਿਲ ਰਿਹਾ। ਅੱਜ ਵਿਵੇਕ ਨਗਰ ਦੇ ਵਿੱਚ ਖੜੇ ਆ ਔਰ ਮੈਂ ਤੁਹਾਨੂੰ ਭਾਈ ਸਾਹਿਬ ਲਿਖ ਕੇ ਦੇ ਸਕਦਾ, ਅੱਜ ਦੇਖੋ ਮੈਂ ਕੋਈ ਰੱਬ ਨਹੀਂ ਹੈਗਾ, ਲੇਕਿਨ ਆ ਮੇਰੀਆਂ ਮਾਵਾਂ ਜਿਹੜੀਆਂ ਰੱਬ ਵਰਗੀਆਂ ਹੀ ਹੈਗੀਆਂ, ਰੱਬ ਤੋਂ ਵੀ ਉੱਪਰ ਹੈ ਮੇਰੀਆਂ ਮਾਵਾਂ ਜਿਹੜੀਆਂ ਮੇਰੇ ਨਾਲ ਖੜੀਆਂ। ਔਰ ਅੱਜ ਇਹਨਾਂ ਨੇ ਮੇਰੇ ਜਿਹੜੇ ਕਮਲ ਦੇ ਫੁੱਲ ਤੇ ਐਸੀ ਮੋਹਰ ਲਗਾਤੀ ਆ ਕਿ ਆਪਣੇ ਆਪ ਨੂੰ ਘਰੇ ਬੈਠਾ ਜਿੱਤੇ ਮਹਿਸੂਸ ਕਰ ਰਹੇ ਆ। ਔਰ ਨਾ ਨਾ ਕਰਦੇ ਹਜ਼ਾਰ ਤੋਂ ਬਾਰਾਂ ਸੌ ਦੀ ਲੀਡ। ਸਭ ਤੋਂ ਯੰਗ ਜਿਹੜਾ ਮੈਂ ਇਹਨਾਂ ਦਾ ਬੇਟਾ ਹੈ ਜੀ, ਸਭ ਤੋਂ ਯੰਗ ਜਿਹੜਾ ਆਪਾਂ ਨੂੰ ਇਹ ਕਿ ਪਾਰਟੀ ਨੇ ਮੌਕਾ ਦਿੱਤਾ ਹੈਗਾ। ਮੇਰੇ ਮਾਤਾ ਜੀ ਜਿਹੜੇ ਰਾਜਨੀਤਿਕ ਨਹੀਂ ਹੈਗੇ, ਇਹ ਸਮਾਜ ਸੇਵੀ ਹੈ, ਇਹਨਾਂ ਨੂੰ ਰਾਜਨੀਤੀ ਨਹੀਂ ਆਂਦੀ, ਇਹਨਾਂ ਨੂੰ ਤਾਂ ਸਿਰਫ ਸੇਵਾ ਕਰਨੀ ਆਂਦੀ ਹੈ। ਸੇਵਾ ਕਰਨ ਦੇ ਮੂਡ ਦੇ ਵੀ ਤੁਹਾਡੇ ਵਿੱਚ ਪਹੁੰਚੇ ਆ। ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ, ਅੱਜ ਜਿਹੜਾ ਮੈਨੂੰ ਅੱਜ ਹਜ਼ਾਰ ਵੋਟਾਂ ਦਾ, ਹਜ਼ਾਰ ਬਾਰਾਂ ਸੌ ਦਾ ਮੈਨੂੰ ਦਿਖਣਾ ਸ਼ੁਰੂ ਹੋ ਗਿਆ, ਇਲੈਕਸ਼ਨਾਂ ਤੱਕ ਇਹਨੂੰ ਜਰਾ ਪੰਦਰਾਂ ਸੌ ਦੋ ਹਜ਼ਾਰ ਤੱਕ ਕਰ ਦੋਗੇ ਤੇ ਬਹੁਤ ਮਿਹਰਬਾਨੀ ਹੋਏਗੀ। ਦਾਸ
ਭਾਰਤੀ ਜਨਤਾ ਪਾਰਟੀ।
ਜੋ ਵੀ ਇਸ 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 ਹਵਨ ਦੇ ਵਿੱਚ ਜਿੰਨੀ ਜਿੰਨੀ ਜੋ ਵੀ ਆਹੁਤੀ ਡਾਲ ਰਹੇ ਆ, ਅਸੀਂ ਉਹਨਾਂ ਦਾ ਜ਼ਿੰਦਗੀ 'ਚ ਮੈਂ ਹਮੇਸ਼ਾ ਰਿਣੀ ਆ, ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ। ਜਿੱਤਣ ਤੋਂ ਬਾਅਦ ਆਹ ਮੈਂ ਕੌਂਸਲਰ ਨਹੀਂ ਬਣਨਾ, ਮੇਰੇ ਮਾਤਾ ਜੀ ਨੇ ਕੌਂਸਲਰ ਬਣਨਾ। ਇਸ ਪੂਰੇ ਵਾਰਡ ਦੇ ਅੰਦਰ ਸਾਰੇ ਕੌਂਸਲਰ ਹੋਊਗੇ। ਜਗ੍ਹਾ ਜਗ੍ਹਾ ਸਟੈਂਪਾਂ ਦਾ ਜਿਹੜੀ ਮੋਹਰ ਵਾਲਾ ਜਿਹੜਾ ਮੇਰੀਆਂ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਚੜ੍ਹਾਈ ਚੜ੍ਹ ਕੇ ਜਾਣਾ ਪੈਂਦਾ ਹੈ।
ਉਹਨਾਂ ਨੂੰ ਜਾਣਾ ਪੈਂਦਾ, ਘਰੇ ਬੈਠੇ ਉਹਨਾਂ ਦੇ ਮੋਹਰਾਂ ਲੱਗੂਗੀ। ਅਸੀਂ ਮੁੰਡੇ ਅਪਾਇੰਟ ਕਰਾਂਗੇ, ਸਭ ਨੂੰ ਜਿਹੜੀ ਕਾਰਪੋਰੇਸ਼ਨ ਦੀ ਹਰ ਤਰੀਕੇ ਦੀ ਫੈਸਿਲਿਟੀ, ਸਾਫ਼ ਸੁਥਰੇ ਜਿਹੜੀ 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 ਗਲੀਆਂ ਹੈਗੀਆਂ, ਤੇ ਜਿਹੜਾ ਅੱਜ ਕੱਲ੍ਹ ਜਿਹੜਾ ਗੁੰਡਾ ਰਾਜ ਚੱਲ ਰਿਹਾ, ਮੈਂ ਪੂਰੇ ਲੁਧਿਆਣੇ ਦੀ ਗਰੰਟੀ ਲੈਂਦਾ, ਆਪਣੇ ਵਾਰਡ ਦੇ ਵਿੱਚ ਖੰਗਣ ਨਹੀਂ ਦਊਂਗਾ। ਆ ਜਿਹੜੇ ਚਿੱਟੇ ਚਿੱਟੇ ਵਾਲੇ ਆ, ਸਨੈਚਿੰਗ ਕਰਦੇ, ਮੇਰੀ ਮਾਵਾਂ ਭੈਣਾਂ ਨਾਲ ਸਵੇਰੇ ਜਦੋਂ ਸਤਸੰਗ ਦੇ ਵਿੱਚ ਜਾਂਦੀਆਂ, ਇਹਨਾਂ ਦੇ ਜਦੋਂ ਕੰਨ ਦੇ ਵਿੱਚ ਵਾਲੀਆਂ ਪੁੱਟ ਕੇ ਜਾਂਦੇ ਆ, ਇਹਨਾਂ ਦੀ ਨਕੇਲ ਕੱਸ ਦਾਂਗੇ, ਕਿਉਂਕਿ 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 ਅਸੀਂ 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 ਕੁਝ ਨਹੀਂ ਕਰਨਾ, ਕੁਝ ਨਹੀਂ ਕਰਨਾ।
ਜੈ ਸ਼੍ਰੀ ਰਾਮ।
ਜਿਹੜਾ ਆਹ ਨੇਤਾਵਾਂ ਦਾ ਇੱਕ ਜਿਹੜਾ ਨੇਤਾਵਾਂ ਦਾ ਜਿਹੜਾ ਟੈਂਡਰ ਦੇ ਵਿੱਚ ਜਿਹੜਾ ਪੱਤੀ ਹੁੰਦੀ ਹੈ ਨਾ ਪੱਤੀ, ਅਸੀਂ ਉਹ ਨਹੀਂ ਪਾਣੀ। ਅਸੀਂ ਕਹਿਣਾ ਭਰਾਵਾ ਮਾਲ ਜਿਹੜਾ ਨਾ ਡਬਲ ਵਧੀਆ ਕੁਆਲਿਟੀ ਦਾ ਪਾ, ਸਾਡੀ ਪੱਤੀ ਵਿੱਚ ਨਾ ਰੱਖੀ। ਸਾਡੇ ਵੱਲੋਂ ਕਿਸੇ ਤਰੀਕੇ ਦੀ ਕੋਈ ਲੋੜ ਆ ਸਾਡੇ ਤੋਂ ਲੈ ਲਾ, ਸਾਨੂੰ ਪੱਤੀ ਦੀ ਲੋੜ ਨਹੀਂ ਹੈਗੀ। ਔਰ ਜਦੋਂ ਅਸੀਂ ਪੱਤੀ ਕੱਢ ਲਈ, ਸਾਰਾ ਸਿਸਟਮ ਸਹੀ ਹੋ ਗਿਆ। ਅਸੀਂ ਵਾਰਡ ਨੰਬਰ ਇਕਾਨਵੇਂ ਤੋਂ ਸ਼ੁਰੂਆਤ ਕੀਤੀ ਹੈ, ਐਦਾਂ ਹੀ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਪੂਰਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਡੰਕਾ ਵੱਜ ਰਿਹਾ, ਠੀਕ ਹੈ। ਸਾਰੇ ਜਿਹੜੇ ਸਾਰੇ ਸਮਾਜ ਦੇ ਬੰਦੇ ਸਾਡੇ ਨਾਲ ਚੱਲ ਰਹੇ ਆ। ਦੋ ਸੌ ਨਹੀਂ ਹਜ਼ਾਰ ਪਰਸੈਂਟ ਅਸੀਂ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਾਵਾਂਗੇ ਔਰ ਲੁਧਿਆਣੇ ਦੀ ਕਾਨੂੰਨ ਵਿਵਸਥਾ ਨੂੰ ਵਧੀਆ ਤਰੀਕੇ ਨਾਲ ਸਹੀ ਕਰਾਂਗੇ।
ਕਹਿੰਦੇ ਆ ਵਾਰਡ ਵਾਰਡ ਨੰਬਰ ਇਕਿਆਨਵੇਂ ਦੇ ਵਿੱਚ ਹਵਾ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ ਦੀ, ਪੂਰਾ ਸਪੋਰਟ ਮਿਲ ਰਿਹਾ ਤੁਹਾਨੂੰ ਕਿ ਜਿੱਤਣ ਤੋਂ ਬਾਅਦ ਤੁਸੀਂ ਨਜ਼ਰ ਆਓਗੇ ਕਿ ਜਿਹੜਾ ਕੌਂਸਲਰ ਸੀਗਾ ਪਿਛਲੇ ਤੀਹ ਸਾਲ ਤੋਂ ਨਜ਼ਰ ਨਹੀਂ ਆਉਂਦਾ ਸੀ, ਲੋਕਾਂ ਦੀ ਸ਼ਿਕਾਇਤ ਹੈ ਕਿ ਉਹ ਨਜ਼ਰ ਨਹੀਂ ਆਉਂਦਾ ਸੀਗਾ ਕੌਂਸਲਰ।
ਦੇਖੋ ਜੀ, ਅਸੀਂ ਮੈਂ ਮੇਰੇ ਪੂਰੇ ਪਰਿਵਾਰ ਨੇ, ਮੈਂ ਜਦੋਂ ਚੌਦਾਂ ਸਾਲ ਦਾ ਹੁੰਦਾ ਸੀਗਾ, ਮੇਰੇ ਅੰਦਰ ਹੀ ਮਤਲਬ ਸੇਵਾ ਕਰਨ ਦਾ, ਮੇਰੇ ਪੂਰੇ ਪਰਿਵਾਰ ਦੇ ਅੰਦਰ ਸੇਵਾ ਕਰਨ ਦਾ ਇੱਕ ਜਨੂੰਨ ਸੀਗਾ। ਚੌਦਾਂ ਸਾਲ ਦੀ ਉਮਰ ਤੋਂ ਮੈਂ ਬੂਥ ਸੰਭਾਲਦਾ ਆਇਆ, ਬੂਥ ਫਲੈਕਸਾ ਸਾਰੀ ਡਿਊਟੀ ਦਿੱਤੀ ਆ। ਸਾਡੇ ਅਵਤਾਰ ਕਿਸ਼ਨ ਤਾਰੀ ਜੀ ਆ, ਉਹਨਾਂ ਦੀ ਹਮੇਸ਼ਾ ਜੋ ਸਿੱਖਿਆ ਸੀ ਉਹਨਾਂ ਤੋਂ ਸਿੱਖਿਆ। ਅੱਜ ਉਹਨਾਂ ਤੋਂ ਸਿੱਖ ਕੇ ਅੱਜ ਉਹਨਾਂ ਨੇ ਸਾਨੂੰ ਪੂਰੀ ਸਪੋਰਟ ਦੇ ਵਿੱਚ ਉਹਨਾਂ ਨੇ ਕਹਿਤਾ ਜਾ ਕਾਕਾ ਤੇਰੇ ਨਾਲ ਹੈਗਾ ਤੇ ਅਸੀਂ ਇਸ ਵਾਰਡ ਨੂੰ ਜਿੱਤਣਾ। ਅਸੀਂ ਪਿਛਲੀ ਵਾਰ ਵੀ ਬੜੀ ਕੋਸ਼ਿਸ਼ ਕੀਤੀ, ਲੇਕਿਨ ਥੋੜਾ ਜਿਹਾ ਉੱਪਰ ਨੀਚੇ ਹੋ ਗਿਆ ਤੇ ਸਾਨੂੰ ਸਮਝ ਨਹੀਂ ਆਇਆ। ਚਲੋ ਕੋਈ ਗੱਲ ਨਹੀਂ, ਐਤਕੀ ਅਸੀਂ ਦੋ ਸੌ ਨਹੀਂ ਹਜ਼ਾਰ ਪਰਸੈਂਟ ਜਿਹੜਾ ਵੀਹ ਸਾਲ ਤੋਂ ਜਿਹੜਾ ਕੰਮ ਨਹੀਂ ਹੋਇਆ, ਜਿਸ ਚੀਜ਼ ਦੀ ਲੋਕ ਇੰਤਜ਼ਾਰ ਕਰ ਰਹੇ ਆ, ਘਰ ਜਾ ਕੇ ਸਾਰੀਆਂ ਸੇਵਾਵਾਂ ਦੇਵਾਂਗੇ ਔਰ ਲੋਕਾਂ ਦੇ ਘਰਾਂ 'ਚ ਨਹੀਂ, ਲੋਕਾਂ ਦੇ ਚਰਨਾਂ 'ਚ ਰਵਾਂਗੇ। ਦੇਖੋ, ਸਾਡਾ ਮਕਸਦ ਕੱਲਾ ਕੌਂਸਲਰ ਬਣਨਾ ਨਹੀਂ ਹੈਗਾ, ਸਾਡਾ ਮਕਸਦ ਹੈਗਾ ਸਿਸਟਮ ਨੂੰ ਸੁਧਾਰਨਾ। ਅਸੀਂ ਰਾਜਨੀਤਿਕ ਮਕਸਦ ਨਾਲ ਨਹੀਂ ਆਏ, ਅਸੀਂ ਸੇਵਾ ਦੇ ਮਕਸਦ ਨਾਲ ਆਏ ਹਾਂ। ਨਾਲੇ ਦੇਖੋ, ਨਵਾਂ ਜਨੂਨ ਹੈ, ਨਵਾਂ ਜੋਸ਼ ਹੈ, ਨਵਾਂ ਫੇਸ ਹੈ, ਕੰਮ ਤਾਂ ਆਪਣੇ ਆਪ ਹੋਊਗਾ ਜੀ, ਕਿਉਂ ਨਹੀਂ ਹੋਊਗਾ ਕੰਮ? ਸ਼ੌਕ ਨਾਲ ਕੰਮ ਕਰਾਂਗੇ, ਕਿਉਂਕਿ ਰਾਜਨੀਤੀ ਸਾਡਾ ਪੈਸ਼ਨ ਹੈ, ਨਾ ਕਿ ਪ੍ਰੋਫੈਸ਼ਨ ਹੈ। ਪ੍ਰੋਫੈਸ਼ਨ ਵੱਲੋਂ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ, ਬਹੁਤ ਵਧੀਆ ਸਿਸਟਮ ਚੱਲ ਰਿਹਾ। ਤੇ ਆ ਸਾਡੇ ਨਰਿੰਦਰ ਭਾਈ ਮੋਦੀ ਜੀ, ਸਾਡੇ ਯੋਗੀ ਜੀ, ਸਾਡੇ ਇਹਨਾਂ ਦਾ ਸਾਨੂੰ ਆਸ਼ੀਰਵਾਦ ਹੈਗਾ। ਪੰਜਾਬ ਦੇ ਵਿੱਚ ਪੂਰਾ ਵਧੀਆ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦਾ ਡੰਕਾ ਵੱਜ ਰਿਹਾ। ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਆ ਜਾਣੀ ਹੈ, ਲੇਕਿਨ ਉਸ ਤੋਂ ਪਹਿਲੇ ਜਿਹੜਾ ਟ੍ਰਾਇਲ ਸੈਸ਼ਨ ਚੱਲ ਰਿਹਾ, ਬਾਈ ਤਰੀਕ ਨੂੰ ਹਾਊਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣ ਰਿਹਾ। ਸਾਰੀ ਪਾਰਟੀਆਂ ਨੂੰ ਪਰੇਸ਼ਾਨੀ ਹੋਈ ਹੋਈ ਹੈ, ਜਗ੍ਹਾ ਜਗ੍ਹਾ ਕਿਸੇ ਤਰੀਕੇ ਦੇ ਬੋਰਡ ਨਹੀਂ ਫਟ ਰਹੇ, ਇੰਨਾ ਪਰੇਸ਼ਾਨ ਹੋਏ ਹੋਏ ਆ। ਸਾਡੇ ਵਾਰਡ ਦੇ ਵਿੱਚ ਅਸੀਂ ਭਾਈ ਰਾਤੀ ਲਾਉਂਦੇ ਆ, ਉਹ ਸਾਡੀ ਫਲੈਕਸਾਂ ਫਾੜ ਦਿੰਦੇ ਆ। ਉਹ ਭਾਈ ਤੁਸੀਂ ਫਲੈਕਸਾਂ ਫਾੜ ਦੋਗੇ, ਉਹ ਲੋਕਾਂ ਦੇ ਦਿਲਾਂ ਚੋਂ ਮੋਦੀ ਕਿੱਦਾਂ ਕੱਢ ਲੋਗੇ?
ਜੈ ਸ਼੍ਰੀ ਰਾਮ।
ਜਿੰਦਾਬਾਦ।
ਜਨਤਾ ਪਾਰਟੀ।
ਲੋਕਾਂ ਦੇ ਦਿਲ ਚੋਂ ਮੋਦੀ ਕਿੱਦਾਂ ਕੱਢ ਲਓਗੇ, ਯੋਗੀ ਕਿੱਦਾਂ ਕੱਢ ਲਓਗੇ, ਕਮਲ ਦਾ ਫੁੱਲ ਕਿੱਦਾਂ ਕੱਢ ਲਓਗੇ? ਕਮਲ ਦਾ ਫੁੱਲ ਦਾ ਨਾਮ ਹੀ ਚੀਕੜ ਦੇ ਵਿੱਚ ਕਮਲ ਦਾ ਫੁੱਲ ਖਿਲਾਣਾ, ਠੀਕ ਹੈ। ਕੰਡੇ ਜਿਹੜੇ ਹੈਗੇ ਆ ਉਹ ਆਂਦੇ ਰਹਿਣੇ ਆ, ਲੇਕਿਨ ਅਸੀਂ ਵਾਰਡ ਨੰਬਰ ਇਕਾਨਵੇਂ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਨਾਲ, ਮੇਰੇ ਗੁਰੂ ਮਹਾਰਾਜ ਸਾਈਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਸਾਰਿਆਂ ਦੇ ਆਸ਼ੀਰਵਾਦ ਨਾਲ ਐਤਕੀ ਅਸੀਂ ਕਮਲ ਖਿਲਾਣਾ ਹੀ ਖਿਲਾਣਾ ਹੈ।
ਇੱਕੀ ਤਰੀਕ ਨੂੰ ਕੰਡੇ ਸਾਈਡ ਤੇ ਕਰ ਦੋਗੇ ਤੁਸੀਂ ਸਾਰੇ?
ਬਿਲਕੁਲ ਕੱਢਾਂਗੇ ਜੀ।
ਮੰਤੋਸ਼ ਸੈਣੀ ਮੰਤੋਸ਼ ਸੈਣੀ।
ਇੱਕ ਮਿੰਟ। ਭਾਜੀ, ਇੱਕੀ ਤਰੀਕ ਨੂੰ ਨਹੀਂ, ਕੰਡੇ ਦਾ ਸਾਈਡ ਹੋ ਗਏ, ਅੱਜ ਹੀ ਹੋ ਗਏ ਆ।
ਅੱਜ ਹੀ ਹੋ ਗਏ।
ਅੱਜ ਸੰਡੇ ਆ, ਇਲੈਕਸ਼ਨ ਤੋਂ ਪਹਿਲੇ ਵਾਲਾ ਜਿਹੜਾ ਲਾਸਟ ਸੰਡੇ ਹੈਗਾ। ਕੰਡੇ ਤਾਂ ਤਿੰਨ ਚਾਰ ਰਹਿ ਗਏ ਜਿਹੜੇ, ਉਹ ਇੱਕੀ ਤਰੀਕ ਨੂੰ ਵੀ ਖਤਮ ਹੋਏ ਨੇ ਆ।
ਕੰਡੇ।
ਕੱਢ ਦਾਂਗੇ, ਇਹ ਮੇਰੀ ਮਾਵਾਂ ਦੇ ਆਸ਼ੀਰਵਾਦ ਨਾਲ ਕੱਢਾਂਗੇ। ਵਿਵੇਕ ਨਗਰ ਨਗਰ ਦੀ ਜਿਹੜੀ ਮੇਰੀ ਜਨਤਾ, ਮੇਰੀ ਪਿਆਰੀ ਜਨਤਾ ਹੈਗੀ ਆ, ਇਹਨਾਂ ਦੇ ਆਸ਼ੀਰਵਾਦ ਨਾਲ ਕੱਢਾਂਗੇ। ਔਰ ਜਿੱਤ ਕੇ ਅਸੀਂ ਕੋਈ ਇਹ ਨਹੀਂ ਹੈਗਾ ਕਿ ਬਾਊ ਜੀ ਬਣ ਗਏ। ਅਸੀਂ ਦੇਖੋ ਜੀ ਜ਼ਮੀਨ ਤੋਂ ਉੱਠੇ ਆ, ਹਲੇ ਵੀ ਜ਼ਮੀਨ ਤੇ ਹੀ ਹੈਗੇ ਆ, ਅਸੀਂ ਜ਼ਮੀਨ ਤੇ ਹੀ ਰਵਾਂਗੇ। ਸ- ਅਸੀਂ ਬਾਊ ਜੀ ਨਹੀਂ ਹੈਗੇ ਜੀ, ਨਾ ਸਾਨੂੰ ਬਾਊ ਜੀ ਬਣਨ ਦਾ ਸ਼ੌਂਕ ਹੈ। ਸੇਵਾਦਾਰ ਹੈ ਜੀ, ਬੱਚੇ ਆ ਤੁਹਾਡੇ।
ਜਿਹੜਾ ਮਾਫੀਆ ਇਕਾਨਵੇਂ ਨੰਬਰ ਦਾ ਵਾ, ਜਿਹੜਾ ਚਿੱਟਾ ਵੇਚਦੇ ਆ ਜਿਹੜਾ, ਉਹਨਾਂ ਨੂੰ ਅਸੀਂ ਅਹ, ਦਰਕਨਾਰ ਕਰਨਾ ਵਾ।
ਸਾਡੇ ਪ੍ਰਧਾਨ ਸੇਵਾਦਾਰ ਜੀ ਇਹ ਨੇ ਜੀ, ਵਾਰਡ ਦੇ ਸੇਵਾਦਾਰ ਜੀ ਇਹ। ਅੱਗੇ ਮਤਲਬ ਇਦਾਂ ਨਹੀਂ ਹੋਏਗਾ ਵੀ ਅੱਗੋਂ ਦੀ ਕੋਈ ਬੰਦੇ ਲਗਾਤੇ ਤੇ ਅਸੀਂ ਪੇਨ ਪੇਨ ਲੈ ਕੇ ਕੰਮ ਕਰਾਂਗੇ, ਠੀਕ ਹੈ ਜੀ। ਤੇ ਇੱਕ ਇਹਨਾਂ ਨੇ ਕਿਹਾ ਵਾ ਵੀ ਪਾਰਟੀ ਦਾ ਮੈਂ ਦੇਣ ਨਹੀਂ ਦੇ ਸਕਦਾ ਟਿਕਟ ਅ, ਮਿਲਣ ਤੇ, ਪਰ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਉਸ ਤੋਂ ਵੀ ਜ਼ਿਆਦਾ ਭੈਣ ਮੰਤੋਸ਼ ਸੈਣੀ ਦਾ ਦੇਣ ਨਹੀਂ ਦੇ ਸਕਦੇ, ਜਿਨ੍ਹਾਂ ਦੇ ਬੱਚੇ ਨੇ ਮਤਲਬ ਪਾਰਟੀ ਦੇ ਲਈ ਆਪਣੀ ਇੱਕ ਅੱਖ ਗਵਾਤੀ, ਠੀਕ ਹੈ ਜੀ। ਸਾਨੂੰ ਵੀ ਮਤਲਬ ਕਹਿੰਦੇ ਵੀ।